12 ਨਵੰਬਰ ਨੂੰ ਧੋਬਿਆਣਾ ਬਸਤੀ ਦੇ ਵਿੱਚ ਇੱਕ ਲੜਾਈ ਹੋਈ ਸੀ ਜਿਸ ਦੇ ਵਿੱਚ ਤਰਮਿੰਦਰ ਅਤੇ ਜਤਿੰਦਰ ਦੋ ਸਕੇ ਭਰਾ ਸੀਗੇ ਜਿਸ ਨੂੰ ਪੰਜ ਦੋਸ਼ੀਆਂ ਨੇ ਜਿਹੜੀ ਸੀਗੇ ਮੌਕੇ ਤੇ ਸੱਟਾਂ ਮਾਰੀਆਂ ਸੀਗੀਆਂ ਅਤੇ ਸੱਟਾਂ ਮਾਰਨ ਤੋਂ ਬਾਅਦ ਜਿਹੜਾ ਜਤਿੰਦਰ ਸੀਗਾ ਉਸ ਦੀ ਮੌਕੇ ਦੇ ਉੱਪਰ ਮੌਤ ਹੋ ਗਈ ਸੀਗੀ ਅਤੇ ਦੂਸਰਾ ਉਸ ਦਾ ਭਰਾ ਤਰਮਿੰਦਰ ਇਲਾਜ ਲਈ ਅਦੇਸ਼ ਹਸਪੀਟਲ ਦਾਖਲ ਕਰਾਇਆ ਗਿਆ ਸੀਗਾ ਜਿੱਥੇ ਉਸ ਦੀ 19 ਤਰੀਕ ਨੂੰ ਮੌਤ ਹੋ ਗਈ ਸੀਗੀ ਸੋ ਇਸ ਬੰਦ ਦੇ ਵਿੱਚ ਅਸੀਂ ਮੁਕੱਦਮਾ ਨੰਬਰ 325 ਥਾਣਾ ਸਿਵਲ ਲਾਈਨ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ ਮੁਕੱਦਮਾ ਦਰਜ ਕਰਕੇ ਅਸੀਂ ਡੀਐਸਪੀ ਸਿਟੀ ਟੂ ਸਰਵਜੀਤ ਸਿੰਘ ਬਰਾੜ ਦੀ ਸੁਪਰਵਾਈਜ਼ਨ ਦੇ ਅਧੀਨ ਸੀਆਈਏ 1 ਅਤੇ ਐਸਐਚਓ ਸਿਵਲ ਲਾਈਨ ਦੀ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਸੀਗੀਆਂ ਜਿਸ ਦੇ ਵਿੱਚ ਇਸ ਮੁਕਦਮੇ ਦੀ ਟ੍ਰੇਸ ਕਰਨ ਲਈ ਅਸੀਂ ਉਤਰਾਖੰਡ, ਤਾਮਿਲਨਾਡੂ, ਹਰਿਆਣਾ, ਰਾਜਸਥਾਨ ਅਤੇ ਦਿੱਲੀ ਦੇ ਵੱਖ-ਵੱਖ ਏਰੀਆ ਦੇ ਵਿੱਚ ਰੇਡਸ ਕੀਤੀਆਂ। ਇਹਨਾਂ ਰੇਡਸ ਦੇ ਦੌਰਾਨ ਜਿਹੜੇ ਦੋ ਦੋਸ਼ੀ ਸੀਗੇ ਗੁਰਮਣ ਅਤੇ ਨੂਰ ਇਸ ਨੂੰ ਅਸੀਂ ਦਿੱਲੀ ਦੇ ਵਿੱਚੋਂ 15 ਨਵੰਬਰ ਨੂੰ ਗ੍ਰਿਫਤਾਰ ਕੀਤਾ ਸੀਗਾ। ਇਸ ਤੋਂ ਬਾਅਦ ਪ੍ਰਿੰਸ ਅੰਬਲੀ ਨੂੰ ਅਸੀਂ 3 ਦਸੰਬਰ ਨੂੰ ਇਸ ਮੁਕਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ ਸੋ ਇਸ ਮੁਕਦਮੇ ਦੇ ਵਿੱਚ ਕੁੱਲ 5 ਦੋਸ਼ੀ ਸੀਗੇ ਦੋ ਦੋਸ਼ੀ ਜਿਹੜੇ ਸੀਗੇ ਸੁਖਪ੍ਰੀਤ ਚੋਚੋ ਅਤੇ ਵਿਸਕੀ ਜੋ ਕਾਫੀ 1.5 ਮਹੀਨੇ ਤੋਂ ਤਕਰੀਬ ਇਸ ਮੁਕਦਮੇ ਦੇ ਵਿੱਚ ਭੱਜੇ ਹੋਏ ਸੀਗੇ ਪਕੌੜੇ ਸੀਗੇ ਉਹਨਾਂ ਨੂੰ ਅਸੀਂ ਦੁਬਾਰਾ 25 ਤਰੀਕ ਦਸੰਬਰ ਨੂੰ ਗ੍ਰਿਫਤਾਰ ਕੀਤਾ ਦੋ ਦੋਸ਼ੀ ਜਿਹੜੇ ਇਸ ਮੁਕਦਮੇ ਦੇ ਵਿੱਚ ਰਹਿੰਦੇ ਸੀਗੇ ਇਸ ਮੁਕਦਮੇ ਦੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਾਫੀ ਜੋ ਰੇਡਸ ਕੀਤੀਆਂ ਸੀਗੀਆਂ ਉਸ ਦੇ ਵਿੱਚ ਇੱਕ ਦੋਸ਼ੀ ਅਸੀਂ 28 ਨਵੰਬਰ ਨੂੰ ਮਨੋਜ RAM ਜੋ ਕਿ ਅਸੀਂ ਤਾਮਿਲਨਾਡੂ ਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ ਕਿਉਂਕਿ ਅਸੀਂ ਇਹ ਜਿਹੜੇ ਸੁਪਰੀਤ ਚੋਚੋ ਅਤੇ ਵਿਸਕੀ ਸੀਗੇ ਇਹਨਾਂ ਨੂੰ ਟਰੇਕ ਕਰ ਰਹੇ ਸੀਗੇ ਤੇ ਟਰੈਕਿੰਗ ਦੇ ਦੌਰਾਨ ਮਨੋਜ RAM ਨੂੰ ਅਸੀਂ ਤਾਮਿਲਨਾਡੂ ਦੇ ਵਿੱਚ ਗ੍ਰਿਫਤਾਰ ਕੀਤਾ ਮਨੋਜ RAM ਨੂੰ ਗ੍ਰਿਫਤਾਰ ਕਰਨ ਤੋਂ ਇਹ ਪਤਾ ਚੱਲਿਆ ਕਿ ਇੱਕ 40/ 160/24 ਮਕਦਮਾ ਦਰਜ ਹੋਇਆ ਸੀਗਾ ਪਿਛਲੇ ਸਾਲ ਸ਼ਰਟਪੋਜਾ ਦੇ ਦੌਰਾਨ ਉਸ ਦੇ ਵਿੱਚ ਲਖਵਿੰਦਰ RAM ਨੂੰ ਮੌਕੇ ਤੇ ਉੱਪਰ ਗ੍ਰਿਫਤਾਰ ਕਰ ਲਿਆ ਸੀਗਾ ਤੇ ਮਨੋਜ RAM ਜਿਹੜਾ ਸੀਗਾ ਉਸ ਮੁਕਤਵੇ ਦੇ ਵਿੱਚ ਦੋਸ਼ੀ ਸੀਗਾ ਜਿਸ ਨੂੰ ਅਸੀਂ 28 ਨਵੰਬਰ ਨੂੰ ਤਾਮਿਲਨਾਡੂ ਤੋਂ ਗ੍ਰਿਫਤਾਰ ਕੀਤਾ ਸੀਗਾ ਮਨੋਜ RAM ਦੀ ਗ੍ਰਿਫਤਾਰੀ ਤੋਂ ਇਨਵੈਸਟੀਗੇਸ਼ਨ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ ਕਿ ਇਸ ਮੁਕਤਵੇ ਦੇ ਵਿੱਚ ਜਿਸ ਦੇ ਵਿੱਚ ਮਹਾਵੀਰ ਪਾਸਵੰਦ ਦਾ ਛੱਟ ਪੂਜਾ ਵਾਲੇ ਦਿਨ ਕਤਲ ਹੋਇਆ ਸੀਗਾ ਉਸ ਦੇ ਵਿੱਚ ਇਹਨਾਂ ਦੇ ਨਾਲ ਸੁਖਪ੍ਰੀਤ ਚੋਚੋ ਪ੍ਰਿੰਸ ਭਈਆ ਤੇ ਕਰਨ ਤੇਨੂੰ ਦੋਸ਼ੀ ਹੋਰ ਇਹਨਾਂ ਦੇ ਨਾਲ ਇਸ ਕਤਲ ਦੇ ਵਿੱਚ ਸ਼ਾਮਲ ਸੀਗੇ ਸੋ ਸੁਖਪ੍ਰੀਤ ਚੋਚੋ ਦੀ ਜਿੱਥੇ ਹੁਣ 325 ਨੰਬਰ ਮੁਕਤਮਾ ਦੇ ਵਿੱਚ ਗ੍ਰਿਫਤਾਰੀ ਹੋਈ ਹੈ ਅਸੀਂ ਇਸ ਦੇ ਨਾਲ ਹੀ ਇਸ ਨੂੰ 160/24 ਜੇ 60 ਪੂਜਾ ਵਾਲੇ ਦਿਨ ਕਤਲ ਹੋਇਆ ਸੀਗਾ ਉਸ ਦੇ ਵਿੱਚ ਵੀ ਇਸ ਨੂੰ ਗ੍ਰਿਫਤਾਰ ਕੀਤਾ ਹੈ ਜਿਹੜਾ ਦੂਸਰਾ ਦੋਸ਼ੀ ਸੀ ਪ੍ਰਿੰਸ ਪਈਆ ਇਸ ਨੂੰ ਜਦੋਂ ਆਈਡੈਂਟੀਫਿਕੇਸ਼ਨ ਹੋਈ ਕਿ ਇਸ ਮੁਕਤਮੇ ਦੇ ਵਿੱਚ ਕਤਲ ਦੇ ਵਿੱਚ ਲੋੜਿੰਦਾ ਹੈਗਾ ਤਾਂ ਇਸ ਨੂੰ ਟਰੈਕ ਕਰਨ ਤੇ ਪਤਾ ਚੱਲਾ ਕਿ ਇਹ ਬਠਿੰਡਾ ਜੇਲ੍ਹ ਦੇ ਵਿੱਚ ਕਿਸੇ ਹੋਰ ਮੁਕਤਮੇ ਦੇ ਵਿੱਚ ਬੰਦ ਸੀਗਾ ਜਿਸ ਨੂੰ ਅਸੀਂ ਪ੍ਰੋਡਕਸ਼ਨ ਵਾਰਡਰ ਤੇ ਲਿਆ ਕੇ 23 ਦਸੰਬਰ ਨੂੰ ਇਸ ਦੀ ਇਸ ਮੁਕਤਮੇ ਦੇ ਵਿੱਚ ਗ੍ਰਿ ਤੀਸਰਾ ਜਿਹੜਾ ਦੋਸ਼ੀ ਸੀਗਾ ਕਰਨ ਉਸ ਨੂੰ ਅਸੀਂ 30 ਨਵੰਬਰ ਨੂੰ ਗ੍ਰਿਫਤਾਰ ਕੀਤਾ ਸੀਗਾ ਜਿਸ ਦੇ ਵਿੱਚ ਅਸੀਂ ਦੋ ਤਿੰਨ ਰੇਡਸ ਉੱਤਰਾਖੰਡ ਵੀ ਕੀਤੀਆਂ ਸੀਗੀਆਂ ਰਾਜਸਥਾਨ ਵੀ ਕੀਤੀਆਂ ਸੀ ਤੇ ਹਰਿਆਣਾ ਵੀ ਕੀਤੀਆਂ ਸੀਗੀਆਂ ਇਸ ਤੋਂ ਇਲਾਵਾ ਜਿਹੜਾ ਤੀਸਰਾ ਮੁਕੱਦਮਾ ਕਤਲ ਦਾ ਸੀਗਾ 40/25 ਉਸ ਦੇ ਵਿੱਚ ਮਹਾਨਪ੍ਰੀਤ ਗੋਸ਼ੇ ਤੇ ਸੰਤਰਾਮ ਇਹ ਮੌਕੇ ਦੇ ਉੱਪਰ ਗੱਸਤਾ ਕਰ ਲਿਆ ਸੀ ਕਿ ਜਿਸ ਦੇ ਵਿੱਚ ਜੋ ਸ਼ਿਵਮ ਨਾਮ ਦਾ ਮਲਕ ਲੜਕਾ ਸੀਗਾ ਉਸ ਦਾ ਕਤਲ ਹੋਇਆ ਸੀਗਾ ਤੇ ਇਸ ਮੁਕਦਮੇ ਦੇ ਵਿੱਚ ਪ੍ਰਿੰਸ ਭਈਆ ਤੇ ਅਨੁਜ ਕੁਮਾਰ ਜਿਹੜੇ ਸੀਗੇ ਇਸ ਦੇ ਵਿੱਚ ਦੋਸ਼ੀ ਰਹਿੰਦੇ ਸੀਗੇ ਪ੍ਰਿੰਸ ਕੁਮਾਰ ਨੂੰ ਪਹਿਲਾਂ ਅਸੀਂ ਗ੍ਰਿਫਤਾਰ ਕਰ ਚੁੱਕੇ ਸੀਗੇ ਤੇ ਅਨੁਜ ਕੁਮਾਰ ਨੂੰ ਅਸੀਂ 7 ਦਸੰਬਰ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਸੋ ਇਸ ਦੇ ਵਿੱਚ ਦੱਸਣਾ ਵਾਜਬ ਹੋਵੇਗਾ ਕਿ ਜਿਹੜਾ 325 ਨੰਬਰ ਮੁਕੱਦਮਾ ਦਰਜ ਹੋਇਆ ਸੀਗਾ ਜਿਸ ਦੇ ਵਿੱਚ ਜਤਿੰਦਰ ਅਤੇ ਤਰਮਿੰਦਰ ਦੋ ਸਕੇ ਭਰਾਵਾਂ ਦਾ ਕਤਲ ਕਰ ਦਿੱਤਾ ਸੀਗਾ ਜਿਸ ਦੇ ਵਿੱਚ ਪੰਜ ਦੋਸ਼ੀ ਸੀਗੇ ਇਹਨਾਂ ਨੂੰ ਗ੍ਰਿਫਤਾਰ ਕਰਨ ਲਈ ਵੱਖ-ਵੱਖ ਟੀਮਾਂ ਦੇ ਵਿੱਚ ਕੰਮ ਕਰਦੇ ਹੋਏ ਇਹਨਾਂ ਦੇ ਇਸ ਮੁਕਦਮੇ ਦੇ ਨਾਲ-ਨਾਲ ਅਸੀਂ ਦੋ ਹੋਰ ਮੁਕਦਮੇ ਜੋ ਕਿ 160/24 ਜਿਸ ਦੇ ਵਿੱਚ ਮਹਾਵੀਰ ਪਾਸਨਾ ਪਾਸਵੰਦ ਨਾਮ ਦਾ ਇੱਕ ਲੜਕੇ ਦੀ ਕਤਲ ਹੋਇਆ ਸੀਗਾ ਅਤੇ 40/25 ਜਿਸ ਦੇ ਵਿੱਚ ਸ਼ਿਵਮ ਮਾਨ ਦਾ ਲੜਕੇ ਦਾ ਕਤਲ ਹੋਇਆ ਸੀਗਾ ਉਹਨਾਂ ਮੁਕਦਮਿਆਂ ਦੇ ਵਿੱਚ ਵੀ ਅਸੀਂ ਸਾਰੀਆਂ ਜਿਹੜੀਆਂ ਗ੍ਰਿਫਤਾਰੀਆਂ ਨੇ ਮੁਕੰਮਲ ਕਰ ਲਈਆਂ ਨੇ ਸੋ ਹੁਣ ਤੱਕ ਇਹਨਾਂ ਤਿੰਨਾਂ ਮੁਕਦਮਿਆਂ ਦੇ ਵਿੱਚ ਤਕਰੀਬਨ 12 ਦੇ ਕਰੀਬ ਜਿਹੜੇ ਦੋਸ਼ੀ ਨੇ ਗ੍ਰਿਫਤਾਰ ਕਰ ਚੁੱਕੇ ਆਂ ਤੇ ਸਾਰਿਆਂ ਨੂੰ ਅਸੀਂ ਜਿਹੜੇ ਸਾਡੇ ਤਿੰਨੇ ਮੁਕੱਦਮੇ ਟਰੇਸ ਹੋ ਗਏ ਨੇ ਤੇ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਸਲਾਕਾਂ ਦੇ ਪਿੱਛੇ ਡੱਕ ਦਿੱਤਾ ਹੁਣ ਸਾਡੀ ਇਹਨਾਂ ਦੇ ਵਿੱਚ ਇਨਵੈਸਟੀਗੇਸ਼ਨ ਚੱਲ ਰਹੀ ਹੈ 325/25 ਤੇ 160/24 ਦੇ ਵਿੱਚ ਜਲਦੀ ਹੀ ਚਲਾਨ ਪੇਸ਼ ਅਦਾਲਤ ਇਹਨਾਂ ਦਾ ਕੀਤਾ ਜਾਊਗਾ